ਲੁਧਿਆਣਾ ਦੇ ਲਾਡੋਵਾਲ ਟੋਲ ਪਲਾਜ਼ਾ ਨੂੰ ਲੈ ਕੇ ਲਗਾਤਾਰ ਕਿਸਾਨਾਂ ਅਤੇ ਨੈਸ਼ਨਲ ਹਾਈਵੇ ਅਥਾਰਟੀ ਦੇ ਵਿਚਕਾਰ ਖਿੱਚੋਤਾਣ ਜਾਰੀ ਹੈ। ਅੱਜ ਮੁੜ ਤੋਂ ਕਿਸਾਨਾਂ ਵੱਲੋਂ ਲਾਡੋਵਾਲ ਟੋਲ ਪਲਾਜ਼ਾ ਤੇ ਮੀਡੀਆ ਦੇ ਨਾਲ ਮੁਖਾਤਬ ਹੁੰਦੇ ਹੋਏ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਅਤੇ ਕੇਂਦਰ ਸਰਕਾਰ ਨੂੰ ਇਸ ਟੋਲ ਪਲਾਜ਼ਾ ਦੀਆਂ ਸੀਬੀਆਈ ਜਾਂਚ ਕਰਵਾਉਣ ਦੀ ਮੰਗ ਕੀਤੀ ਗਈ। ਕਿਸਾਨ ਜਥੇਬੰਦੀਆਂ ਦੇ ਆਗੂਆਂ ਨੇ ਦਾਅਵਾ ਕੀਤਾ ਹੈ ਕਿ ਇਸ ਟੋਲ ਪਲਾਜ਼ਾ ਤੇ ਜਬਰਨ ਜ਼ਿਆਦਾ ਪੈਸੇ ਵਸੂਲੇ ਜਾ ਰਹੇ ਹਨ। ਉਹਨਾਂ ਨੇ ਅੱਗੇ ਕਿਹਾ ਕਿ ਹਾਈਵੇ ਅਥਾਰਟੀ ਸਾਨੂੰ ਕੋਈ ਵੀ ਨੋਟੀਫਿਕੇਸ਼ਨ ਵਿਖਾਉਣ 'ਚ ਨਾਕਾਮ ਰਹੀ ਹੈ, ਜਦੋਂ ਕਿ ਪਹਿਲਾਂ ਜਿਸ ਕੰਪਨੀ ਨੂੰ ਇਹ ਠੇਕਾ ਦਿੱਤਾ ਗਿਆ ਸੀਗਾ, ਉਸਨੇ ਢਾਈ ਸਾਲ ਪਹਿਲਾਂ ਹੀ ਟੋਲ ਸ਼ੁਰੂ ਕਰ ਦਿੱਤਾ ਸੀ। ਉਹਨਾਂ ਨੇ ਕਿਹਾ ਕਿ ਉਹ ਕੰਪਨੀ ਨੂੰ ਡਿਫਾਲਟਰ ਘੋਸ਼ਿਤ ਕਰ ਦਿੱਤਾ ਅਤੇ ਹੁਣ ਮੁੜ ਤੋਂ ਟੋਲ ਵਸੂਲਿਆ ਜਾ ਰਿਹਾ ਹੈ। ਉਹਨਾਂ ਨੇ ਕਿਹਾ ਕਿ ਸਿਰਫ ਇਹੀ ਨਹੀਂ, ਜਦੋਂ ਕਰਨਾਲ ਦੇ ਵਿੱਚ ਲੱਗਿਆ ਟੋਲ ਪਲਾਜ਼ਾ ਵੀ ਨਾਜਾਇਜ਼ ਸੀ, ਜਿਸ ਦੇ ਕਾਰਵਾਈ ਹੋਣੀ ਚਾਹੀਦੀ ਹੈ। ਕਿਸਾਨ ਆਗੂਆਂ ਨੇ ਕਿਹਾ ਕਿ ਅਸੀਂ ਲਗਾਤਾਰ ਇਹਨਾਂ ਤੋਂ ਜਵਾਬ ਮੰਗ ਰਹੇ ਹਾਂ, ਪਰ ਇਹ ਜਵਾਬ ਦੇਣ 'ਚ ਅਸਮਰਥ ਹਨ।
ਜਿਹੜਾ ਸਾਹਮਣੇ ਆਇਆ ਵਾ, ਕੀ ਰਣਨੀਤੀ ਰਹੂਗੀ, ਕਿਉਂਕਿ ਮੁੱਖ ਮੰਤਰੀ ਪੰਜਾਬ ਨੂੰ ਵੀ ਚਿੱਠੀ ਲਿਖੀ ਗਈ ਹੈ?
ਬਿਲਕੁਲ ਜੀ, ਅਸ ਮੁੱਖ ਮੰਤਰੀ ਸਾਹਿਬ ਦਾ ਇਹ ਫਰਜ਼ ਬਣਦਾ। ਦੇਖੋ, ਅਸੀਂ ਐਡਾ ਵੱਡਾ ਜਿਹੜਾ ਗਬਨ ਹੋਇਆ, ਅਸੀਂ ਉਹ ਲੈ ਕੇ ਆਏ ਹਾਂ। ਅਸੀਂ ਸਾਰੀ ਘੋਖ ਕੱਢੀ ਤੇ ਹਰੇਕ ਚੀਜ਼ ਲਿਆ ਕੇ ਅਸੀਂ ਸਾਹਮਣੇ ਰੱਖਤੀ। ਹੁਣ ਇਹ ਮੁੱਖ ਮੰਤਰੀ ਸਾਹਿਬ ਨੂੰ ਵੀ ਬੇਨਤੀ ਹੈ ਕਿ ਸੀਬੀਆਈ ਜਾਂਚ ਕਰਾਉਣ ਤੇ ਉੱਥੇ ਜਦ ਤੋਂ ਜਦ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕਰਨ, ਤੇ ਜਿਹੜੀ ਪੰਜਾਬ ਦੀ ਜਨਤਾ ਉਹਨਾਂ ਵੱਲ ਦੇਖ ਰਹੀ ਆ, ਤੇ ਅਸੀਂ ਤਾਂ ਉਹਨਾਂ ਨੂੰ ਬੇਨਤੀ ਕਰਦੇ ਹਾਂ ਵੀ ਇਹਦਾ ਜਿਹੜਾ ਸੱਚ ਆ ਲੋਕਾਂ ਦੇ ਸਾਹਮਣੇ ਲੈ ਕੇ ਆਵੇ, ਤੇ ਜਿਹੜਾ ਆਪਣਾ ਠੋਸ ਆਪਣਾ ਤਰੀਕੇ ਨਾਲ ਆਪਣਾ ਜਿਹੜਾ ਆਵਾਜ਼ ਆ ਉਹ ਕੋਰਟ ਦੇ ਵਿੱਚ ਰੱਖਣ ਸਰਕਾਰ। ਜਿਹੜਾ
ਇਹ ਲਾਡੋਵਾਲ ਟੋਲ ਪਲਾਜ਼ਾ ਹੁਣ ਫ੍ਰੀ ਰਹੂਗਾ ਜੀ?
ਇਹ ਫ੍ਰੀ ਰਹੂਗਾ ਜੀ। ਅਸੀਂ ਤਾਂ ਕਹਿੰਦੇ ਆ ਵੀ ਜਿਹੜਾ ਦੋ ਸੌ ਇਕਾਨਵੇਂ ਕਿਲੋਮੀਟਰ ਦੇ ਅੰਦਰ ਅੰਦਰ ਟੋਲ ਪਲਾਜ਼ੇ ਪੈਂਦੇ ਆ, ਉਹਨਾਂ ਦੀ ਵੀ ਜਾਂਚ ਕਰਨ, ਕੀ ਪਤਾ ਉਹ ਇਦਾਂ ਹੀ ਨਾ ਚੱਲਦੇ ਹੋਣ, ਤੇ ਉਹ ਵੀ ਬੰਦ ਕੀਤੇ ਜਾਣ, ਉਹਨਾਂ ਦੀ ਜਾਂਚ ਹੋਵੇ ਵੀ ਉਹ ਕੀ ਆ। ਇੱਕ ਅਸੀਂ ਮੰਗ ਇਹ ਕਰਦੇ ਆ ਵੀ ਜਿੰਨੇ ਹੋਰ ਟੋਲ ਪਲਾਜ਼ੇ ਨੇ, ਸਰਕਾਰ ਸੈਂਟਰ ਸਰਕਾਰ ਨੂੰ ਵੀ ਔਰ ਸਟੇਟ ਸਰਕਾਰਾਂ ਨੂੰ ਵੀ, ਕਿ ਉਹਦੇ ਡਿਸਪਲੇ ਬੋਰਡ ਲਾਏ ਜਾਣ, ਕਿਉਂਕਿ ਦੇਖੋ ਜਦੋਂ ਡਿਸਪਲੇ ਬੋਰਡ ਕੋਈ ਕੰਮ ਚੱਲਦਾ, ਰੋਡ ਬਣਦੀ ਆ, ਪੁਲ ਬਣਦੇ ਆ, ਟੋਲ ਪਲਾਜ਼ਾ ਲੱਗ ਗਿਆ। ਵੈਸੇ ਤਾਂ ਟੈਕਸ ਪਹਿਲਾਂ ਆਪਾਂ ਜਦੋਂ ਗੱਡੀ ਲੈਂਦੇ ਆ ਉਦੋਂ ਆਪਾਂ ਟੈਕਸ ਪੇ ਕਰਦੇ ਆ, ਟੈਕਸ ਤਾਂ ਇਹਨਾਂ ਨੂੰ ਲੈਣਾ ਨਹੀਂ ਚਾਹੀਦਾ, ਪਰ ਚਲੋ ਇਹ ਰੋਡ ਟੈਕਸ ਉਦੋਂ ਹੀ ਭਰਾ ਲੈਂਦੇ ਨੇ। ਪਰ ਇਹ ਜਦੋਂ ਟੋਲ ਲਾਉਂਦੇ ਆ, ਮੰਨ ਲਓ ਖਰਚਾ ਪਾਉਂਦੇ ਆ, ਤਾਂ ਇੱਕ ਡਿਸਪਲੇ ਬੋਰਡ ਲਾਇਆ ਜਾਵੇ, ਮੰਨ ਲਓ ਜਿੰਨਾ ਖਰਚਾ ਟੋਟਲ ਉਹ, ਤੇ ਜਿਹੜਾ ਡੇਲੀ ਦਾ ਰੋਜ਼ ਦੀ ਰੋਜ਼ ਦਾ ਜਿਹੜਾ ਇਕੱਠਾ ਹੁੰਦਾ ਉਹ ਮਾਈਨਸ ਹੋਵੇ, ਤਾਂ ਕਿ ਲੋਕਾਂ ਨੂੰ ਠੱਗਿਆ ਠੱਗਿਆ ਮਹਿਸੂਸ ਨਾ ਹੋਵੇ ਵੀ ਅਸੀਂ ਠੱਗੇ ਗਏ ਆ।
ਰੋਜ਼ ਦੀ ਰੋਜ਼ ਇਕੱਠਾ ਹੁੰਦਾ ਇਕੱਠਾ ਹੁੰਦਾ
ਲੋਕਾਂ ਨੂੰ ਲੱਗੇ ਵੀ ਅਸੀਂ ਟੈਕਸ ਦੇ ਰਹੇ ਆ ਤਾਂ ਕੰਮ ਵੀ ਹੋ ਰਿਹਾ। ਹੁਣ ਤੁਸੀਂ ਜਾ ਕੇ ਦੇਖੋਗੇ, ਮਾੜਾ ਜਿਹਾ ਮੀਂਹ ਪੈਂਦਾ ਜਦੋਂ, ਐਡੇ ਐਡੇ ਗੋਡੇ ਗੋਡੇ ਪਾਣੀ ਖੜ ਜਾਂਦਾ। ਜਿਹੜਾ ਇੱਥੇ ਠੇਕੇਦਾਰ ਸੀ, ਜਿਹੜਾ ਐਨ ਐਚ ਆਈ ਨੇ ਜੋ ਵੀ ਠੇਕੇਦਾਰ ਬਣਾਇਆ, ਉਹ ਉਹਨਾਂ ਨੇ ਜਿਹੜੇ ਬੋਰ ਕੀਤੇ ਸੀਗੇ ਵੀ ਜੇ ਪਾਣੀ ਅੰਦਰ ਡਰੇਨ ਹੋਊਗਾ ਥੱਲੇ, ਉਹ ਬਲੌਕ ਨੇ ਜੀ ਸਾਰੇ ਡਰੇਨੇਜ, ਔਰ ਇਹਨਾਂ ਨੇ ਸੌ ਸਾਲ ਦੀ ਗਾਰੰਟੀ ਦਿੱਤੀ ਸੀ, ਤਾਂ ਫਿਰ ਉਹਦੇ ਤੇ ਕਾਰਵਾਈ ਕਿਉਂ ਨਹੀਂ ਕਰਦੇ ਇਹ? ਕਿ ਉਹ ਤਾਂ ਸਾਰਾ ਹੁਣ ਤੁਸੀਂ ਦੇਖੋ ਨਾ ਤਾਂ ਰਿਪੇਅਰ ਹੁੰਦੀ ਆ, ਜਾਂ ਤਾਂ ਉਹ ਰਿਪੇਅਰ ਕਰਨ, ਪਾਣੀ ਰੋਡਾਂ ਤੇ ਫਿਰ ਰਿਹਾ ਵਾ, ਜਿਹੜਾ ਡਰੇਨ ਡਰੇਨੇਜ ਦਾ ਨਾਲਾ ਵਾ ਉਹ ਬਲੌਕ ਹੋ ਚੁੱਕਿਆ ਬੁਰੀ ਤਰ੍ਹਾਂ, ਮਿੱਟੀ ਉਹਦੇ ਵਿੱਚ ਆ, ਕੋਈ ਸਫਾਈ ਨਹੀਂ, ਕੋਈ ਮੇਨਟੇਨੈਂਸ ਨਹੀਂ ਹੈਗੀ।
ਰੋਡ ਟੁੱਟੇ ਹੋਏ ਨੇ ਸਾਰੇ।
ਰੋਡ ਸਾਰੇ ਟੁੱਟਿਆ ਜੀ, ਪੁਲਾਂ 'ਚ ਗੈਪ ਪਿਆ ਹੋਇਆ, ਔਰ ਕਦੇ ਵੀ ਕੋਈ ਇੰਸੀਡੈਂਟ ਵਾਪਰ ਸਕਦਾ, ਔਰ ਵਾਪਰੇ ਵੀ ਆ। ਕਿੰਨੇ ਆਪਾਂ ਐਫ ਆਈ ਆਰ ਕੱਢੀਆਂ, ਸਰਕਾਰ ਕੱਢੇ, ਕਿੰਨੀਆਂ ਐਫ ਆਈ ਆਰ ਡੈਥਸ ਹੋਈਆਂ ਨੇ, ਜਿਹੜੇ ਰੋਡ ਦੇ ਟੋਏ ਕਾਰਨ ਕਾਫੀ ਨਜਾਇਜ਼ ਲੋਕ ਆਪਣੀਆਂ ਜਾਨਾਂ ਤੋਂ ਹੱਥ ਧੋ ਕੇ ਬੈਠੇ।
ਲੋਕਾਂ ਲਈ ਸੰਘਰਸ਼ ਜਾਰੀ ਰਹੂਗਾ?
ਲੋਕਾਂ ਲਈ ਹਮੇਸ਼ਾ ਸੰਘਰਸ਼ ਜਾਰੀ ਰਹੂਗਾ, ਮਰਦੇ ਦਮ ਤੱਕ ਲੋਕਾਂ ਲਈ ਸੰਘਰਸ਼ ਆਵਾਜ਼ ਚੁੱਕਾਂਗੇ ਔਰ ਚੁੱਕਦੇ ਰਹੇ ਹਾਂ ਤੇ ਚੁੱਕਦੇ ਰਵਾਂਗੇ।
ਅੱਜ ਜਿਹੜਾ ਲਾਡੋਵਾਲ ਟੋਲ ਪਲਾਜ਼ਾ ਹੁਣ ਕਿੰਨੇ ਸਮੇਂ ਲਈ, ਕਦੋਂ ਮੀਟਿੰਗ ਹੈ ਦੀ ਕੋਈ ਮੀਟਿੰਗ ਫਿਕਸ ਤਾਂ ਨਹੀਂ ਹੋਈ ਹਜੇ?
ਇਹਦੀ ਹਜੇ ਕੋਈ ਮੀਟਿੰਗ ਫਿਕਸ ਨਹੀਂ ਹੋਈ। ਮੀਟਿੰਗ ਫਿਕਸ ਤਾਂ ਹੋਊਗੀ ਨਾ ਜੇ ਇਹ ਸਹੀ ਹੋਊਗਾ। ਸਾਨੂੰ ਤਾਂ ਲੱਗਦਾ ਦਾਲ ਹੀ ਕਾਲੀ ਆ, ਇਹਦੇ ਪੇਪਰ ਹੀ ਨਹੀਂ ਹੈਗੇ, ਡਾਕੂਮੈਂਟਸ ਹੁੰਦੇ ਤਾਂ ਹੁਣ ਨੂੰ ਸਾਨੂੰ ਦੇ ਦਿੰਦੇ। ਇਹ ਕੋਰਟ ਦੇ ਵਿੱਚ ਹੁਣ ਮਸਲਾ ਵਾ ਤੇ ਤਾਂ ਹੀ ਅਸੀਂ ਸਰਕਾਰ ਨੂੰ ਵੀ, ਜਿਹੜੀ ਸਟੇਟ ਸਰਕਾਰ ਆ ਭਗਵੰਤ ਮਾਨ ਨੂੰ ਵੀ ਅਪੀਲ ਕਰਦੇ ਹਾਂ ਕਿ ਇਹਦਾ ਬਿਲਕੁਲ ਤਕੜੇ ਹੋ ਕੇ ਆਪਣੇ ਉੱਥੇ ਰੱਖਣ, ਪੱਖ ਰੱਖਣ ਪੰਜਾਬ ਦਾ, ਤਾਂ ਕਿ ਜਿਹੜਾ ਪੈਸਾ ਹੁਣ ਤੱਕ ਲੁੱਟਿਆ ਗਿਆ, ਲੋਕਾਂ ਦੇ ਜੇਬ ਚੋਂ ਗਿਆ, ਉਹ ਸੂਬੇ ਦਾ ਪੈਸਾ ਸੂਬੇ ਨੂੰ ਮਿਲਣਾ ਚਾਹੀਦਾ। ਧੰਨਵਾਦ।
ਮੈਂ ਕਰਦਾ
ਸਰ, ਅੱਜ ਕੀ ਕਾਰਨ ਆ ਮੁੜ ਤੋਂ ਜਿਹੜੀ ਆ ਪ੍ਰੈਸ ਕਾਨਫਰੰਸ ਕੀਤੀ ਗਈ ਹੈ ਲਾਡੋਵਾਲ ਟੋਲ ਪਲਾਜ਼ੇ ਦੇ ਉੱਤੇ?
ਅੱਜ ਜਿਹੜਾ ਹੀ ਆਪਾਂ ਦੋਨਾਂ ਜਥੇਬੰਦੀਆਂ ਦੇ ਸੀਨੀਅਰ ਲੀਡਰਸ਼ਿਪ ਅਸੀਂ ਜਿਹੜੀ ਅੱਜ ਪ੍ਰੈਸ ਕਾਨਫਰੰਸ ਕੀਤੀ ਹੈ ਕਿ ਦੋ ਹਜ਼ਾਰ ਸੋਲਾਂ ਜੂਨ ਨੂੰ ਜਿੱਦਣ ਆਪਾਂ ਇਹ ਟੋਲ ਪਲਾਜ਼ੇ ਤੇ ਆਏ ਸੀ ਨਾ, ਸਾਡੀਆਂ ਤਿੰਨ ਮੰਗਾਂ ਸੀ।
ਹਾਂਜੀ, ਹਾਂਜੀ।
ਇੱਕ ਦੇ ਰੇਟ ਘੱਟ ਕਰ ਦਿਓ, ਇੱਕ ਵੀਹ ਕਿਲੋਮੀਟਰ ਦਾ ਏਰੀਆ ਫ੍ਰੀ ਕਰ ਦਿਓ, ਇੱਕ ਸਾਡੇ ਪਾਸ ਬਣਾਓ।
ਹਾਂਜੀ। ਹਾਂਜੀ, ਠੀਕ ਹੈ ਜੀ।
ਔਰ ਇਹ ਇਹਨਾਂ ਦਾ ਐਨਐਚਏ ਦਾ ਅਧਿਕਾਰੀ ਇਸ ਮਾਮਲੇ ਤੇ ਕੋਈ ਗੱਲ ਕਰਨ ਨਹੀਂ ਆਇਆ।
ਹਾਂਜੀ।
ਆਪਾਂ ਤੀਹ ਜੂਨ ਨੂੰ ਤੁਹਾਡੀ ਹਾਜ਼ਰੀ ਦੇ ਵਿੱਚ ਇਹ ਟੋਲ ਬੰਦ ਕਰ ਪੱਕੇ ਫ੍ਰੀ ਕਰਤੇ।
ਹਾਂਜੀ, ਪੱਕੇ ਫ੍ਰੀ ਕਰ ਦਿੱਤੇ, ਹਾਂਜੀ।
ਉਦੋਂ ਬਾਅਦ ਚ ਵੀ ਕੋਈ ਅਧਿਕਾਰੀ ਆਇਆ ਨਹੀਂ।
ਹਾਂਜੀ।
ਉਸ ਤੋਂ ਬਾਅਦ ਚ ਸਾਡੀ ਪ੍ਰਸ਼ਾਸਨ ਨੇ ਇੱਕ ਮੀਟਿੰਗ ਸੱਦੀ, ਦੋ ਘੰਟੇ ਮੀਟਿੰਗ ਚੱਲੀ।
ਹਾਂਜੀ। ਹਾਂਜੀ।
ਸਾਡੀ ਫੇਰ ਉਹੀ ਮੰਗ ਸੀ ਔਰ ਉਹਦੇ ਵਿੱਚ ਜਿੰਨੀਆਂ ਬਰੀਕੀਆਂ ਇਹਦੀਆਂ ਅਸੀਂ ਕੱਢ ਕੇ ਵੀ ਇਹਨਾਂ ਨੇ ਆਹ ਕੰਮ ਨਹੀਂ ਕੀਤਾ, ਇਹਨਾਂ ਨੇ ਆਹ ਕੰਮ ਨਹੀਂ ਕੀਤਾ, ਇਹਨਾਂ ਨੇ ਆਹ ਕੰਮ ਨਹੀਂ, ਸਾਰੇ ਕੰਮ ਗਿਣਾਤੇ ਅਸੀਂ।
ਠੀਕ ਹੈ ਜੀ।
ਔਰ ਉਹਦੇ ਵਿੱਚ ਇਹ ਵੀ ਰੱਖਿਆ ਵੀ ਇਹਦਾ ਪਿਛਲਾ ਕੋਈ ਨੋਟੀਫਿਕੇਸ਼ਨ ਦੇ ਦਿਓ ਸਾਨੂੰ ਜਿਹੜੇ ਤੁਸੀਂ ਰੇਟ ਵਧਾਏ ਆ, ਕਿਉਂਕਿ ਸਰਕਾਰ ਨਿੱਕਾ ਜਿਹਾ ਵੀ ਟੈਕਸ ਲਾਉਂਦੀ ਆ ਤਾਂ ਉਹਦਾ ਨੋਟੀਫਿਕੇਸ਼ਨ ਹੁੰਦਾ।
ਹਾਂਜੀ। ਹਾਂਜੀ।
ਵੀ ਤੁਸੀਂ ਸਰਕਾਰੀ ਕੰਮ ਆ ਇਹ, ਵੀ ਤੁਸੀਂ ਬਿਨਾਂ ਨੋਟੀਫਿਕੇਸ਼ਨ ਤੋਂ ਕਿਵੇਂ ਰੇਟ ਵਧਾ ਰਹੇ ਹੋ?
ਹਾਂਜੀ। ਹਾਂਜੀ।
ਔਰ ਦੋ ਹਜ਼ਾਰ ਨੌ ਤੋਂ ਬਿਨਾਂ ਇਹਨਾਂ ਕੋਲੇ ਕੋਈ ਨੋਟੀਫਿਕੇਸ਼ਨ ਨਹੀਂ ਨਿਕਲਿਆ।
ਠੀਕ ਹੈ ਜੀ।
ਔਰ ਕੋਈ ਗੱਲ ਸਾਡੀ ਨਿਬੜੀ ਨਹੀਂ, ਅਸੀਂ ਟਾਈਮ ਦੇ ਦਿੱਤਾ ਅੱਗੇ।
ਹਾਂਜੀ।
ਔਰ ਉਸ ਤੋਂ ਬਾਅਦ ਪ੍ਰਸ਼ਾਸਨ ਨੇ ਮੀਟਿੰਗ ਨਹੀਂ ਸੱਦੀ।
ਠੀਕ ਹੈ ਜੀ।
ਅਸੀਂ ਬਰੀਕੀ ਦੇ ਵਿੱਚ ਇਹਦੀ ਜਾਂਚ ਕਰਦੇ ਚਲੇ ਗਏ, ਕਿਉਂਕਿ ਕੋਈ ਕਈ ਸਾਨੂੰ ਅਧਿਕਾਰੀ ਜਿਹੜੇ ਮਿਲ ਗਏ ਇਹੋ ਜਿਹੇ ਜਿਨ੍ਹਾਂ ਨੇ ਸਾਨੂੰ ਇਹਨਾਂ ਦੀਆਂ ਬਰੀਕੀਆਂ ਦੱਸੀਆਂ।
ਹਾਂਜੀ। ਹਾਂਜੀ। ਹਾਂਜੀ।
ਉਹ ਤੋਂ ਪਤਾ ਚੱਲਿਆ ਵੀ ਦੋ ਹਜ਼ਾਰ ਨੌ ਦੇ ਵਿੱਚ ਜਿੱਦਣ ਸੋਮਾ ਕੰਪਨੀ ਨੇ ਇਹ ਠੇਕਾ ਲਿਆ ਸੀ ਤਾਂ ਢਾਈ ਸਾਲਾਂ 'ਚੋਂ ਠੇਕਾ ਪੂਰਾ ਕਰਨਾ ਸੀ।
ਹਾਂਜੀ। ਹਾਂਜੀ।
ਢਾਈ ਸਾਲ ਤੋਂ ਬਾਅਦ 'ਚ ਟੋਲ ਲੱਗਣੇ ਸੀ, ਪਰ ਟੋਲ ਉਦੋਂ ਹੀ ਲਾਤੇ।
ਹਾਂਜੀ। ਅੱਛਾ ਜੀ।
ਇੱਕ ਨਿਰਧਾਰਤ ਰਾਸ਼ੀ ਦੇ ਅਨੁਸਾਰ ਦਸ ਗੁਣਾ ਟੋਲ ਵਸੂਲ ਕਰਨਾ ਸੀ।
ਹਾਂਜੀ।
ਜੇ ਇੱਕ ਉਹਦੇ 'ਚ ਇਹ ਵੀ ਸ਼ਰਤ ਆ ਵੀ ਜੇ ਟੋਲ ਉਦੋਂ ਲਾ ਦੇਣ ਤਾਂ ਉਹ ਰਾਸ਼ੀ ਘੱਟ ਕੇ ਤਿੰਨ ਗੁਣਾ ਰਹਿ ਜਾਂਦੀ ਆ।
ਠੀਕ ਹੈ ਜੀ।
ਇਹਨਾਂ ਨੇ ਟੋਲ ਤੇ ਉਦੋਂ ਹੀ ਲਾਤੇ, ਰਾਸ਼ੀ ਇਹਨਾਂ ਨੇ ਬਾਰਾਂ ਗੁਣਾ ਦੇ ਕਰੀਬ ਇਕੱਠੀ ਕਰ ਲਈ।
ਹਾਂਜੀ। ਹਾਂਜੀ।
ਕੰਮ ਇਹਨਾਂ ਨੇ ਹੁਣ ਤੱਕ ਨਹੀਂ ਪੂਰਾ ਕੀਤਾ।
ਹਾਂਜੀ।
ਇੱਕ ਬੱਸ ਨਹਿਰ 'ਚ ਡਿੱਗ ਪਈ ਦੋ ਹਜ਼ਾਰ ਤੇਰਾਂ ਦੇ ਵਿੱਚ, ਸਤਾਈ ਬੰਦੇ ਮਰੇ ਜੀ।
ਹਾਂਜੀ। ਹਾਂਜੀ।
ਔਰ ਉਹਨੂੰ ਲੈ ਕੇ ਇੱਕ ਰਿਟ ਦਾਇਰ ਹੋ ਗਈ।
ਹਾਂਜੀ।
ਸੋਮਾ ਕੰਪਨੀ ਹਾਈ ਕੋਰਟ ਨੇ ਟਰਮੀਨੇਟ ਕਰਤੀ।
ਹਾਂਜੀ।
ਅਰੇ ਇਹਨਾਂ ਨੇ ਕੀ ਕੀਤਾ, ਉਹਦਾ ਜਵਾਬ ਤੇ ਦੇ ਨਹੀਂ ਹੋਇਆ। ਐਨ ਐਚ ਏ ਦੇ ਅਧਿਕਾਰੀ ਨਾਲ ਮਿਲੇ ਸੀਗੇ, ਇਹਨਾਂ ਨੇ ਇੱਕ ਸੁਪਰੀਮ ਕੋਰਟ ਕੇਸ ਪਾਤਾ।
ਹਾਂਜੀ। ਹਾਂਜੀ।
ਜਿਹੜਾ ਸੁਪਰੀਮ ਕੋਰਟ ਕੇਸ ਪਾਇਆ, ਉਹਦੇ 'ਚ ਇਹ ਤੇ ਲਿਖਿਆ ਨਹੀਂ ਵੀ ਅਸੀਂ ਆਹ ਗਬਨ ਕੀਤਾ।
ਹਾਂਜੀ।
ਇਹਨਾਂ ਨੇ ਕਹਿਤਾ ਸਾਨੂੰ ਘਾਟਾ ਪੈਂਦਾ।
ਹਾਂਜੀ।
ਘਾਟਾ ਸ਼ੋਅ ਕਰਕੇ ਵੀ ਆ ਜਿਹੜਾ ਨੀਲੋ ਖੇੜੀ ਵਾਲਾ ਟੋਲ ਆ, ਇਹਨੂੰ ਚੱਕ ਕੇ ਜੀ ਸਾਨੂੰ ਕਰਨਾਲ ਲਿਜਾਣ ਦੀ ਇਜਾਜ਼ਤ ਦਿੱਤੀ ਜਾਵੇ।
ਹਾਂਜੀ। ਹਾਂਜੀ।
ਹੁਣ ਇੱਕ ਤੇ ਉਹ ਕਰਨਾਲ ਜਿਹੜਾ ਟੋਲ ਉਹ ਗਲਤ ਲੱਗਾ, ਉਹ ਕਾਰਪੋਰੇਸ਼ਨ ਦੇ ਅੰਡਰ ਲੱਗਾ, ਉਹ ਬੰਦ ਹੋਣਾ ਚਾਹੀਦਾ।
ਅੱਛਾ ਜੀ।
ਦੂਜਾ ਜਿਹੜਾ ਉਹ ਉਹਦੇ ਵਿੱਚ ਇਹ ਹਾਈ ਕੋਰਟ ਨੇ ਆਰਡਰਾਂ ਦੇ ਵਿੱਚ ਲਿਖ ਦਿੱਤਾ ਵੀ ਦੋ ਹਜ਼ਾਰ ਪੰਦਰਾਂ ਤੱਕ ਕੰਮ ਪੂਰਾ ਕਰੋ, ਅਗਰ ਕੰਪਨੀ ਕੰਮ ਪੂਰਾ ਨਹੀਂ ਕਰਦੀ ਤਾਂ ਇਹਦਾ ਲਾਇਸੈਂਸ ਰੱਦ ਕਰੋ, ਇਹਨੂੰ ਜੁਰਮਾਨਾ ਕਰੋ।
ਹਾਂਜੀ।
ਪਰ ਕੰਮ ਤੇ ਅਜੇ ਤੱਕ ਨਹੀਂ ਪੂਰਾ ਹੋਇਆ, ਕੰਮ ਤੇ ਸਾਰਾ ਹੀ ਅਧੂਰਾ ਪਿਆ।
ਹਾਂਜੀ। ਹਾਂਜੀ।
ਪਰ ਕਿਤੇ ਨਾ ਕਿਤੇ ਉਹ ਕੰਪਨੀ ਨੇ, ਅਧਿਕਾਰੀਆਂ ਨੇ, ਐਨ ਐਚ ਏ ਦੇ ਅਧਿਕਾਰੀਆਂ ਨੇ, ਭਾਰਤ ਸਰਕਾਰ ਦੇ ਮੰਤਰੀਆਂ ਨੇ, ਪੰਜਾਬ ਸਰਕਾਰ ਦੇ ਮੰਤਰੀਆਂ ਨੇ ਮਿਲੀ ਭੁਗਤ ਕਰਕੇ ਇਹ ਹਜ਼ਾਰਾਂ ਕਰੋੜਾਂ ਦਾ ਗਬਨ ਕੀਤਾ ਔਰ ਨਾ ਤੇ ਕੰਪਨੀ ਦੇ ਕੋਈ ਜੁਰਮਾਨਾ ਲਾਇਆ, ਨਾ ਕੰਪਨੀ ਦਾ ਕੋਈ ਲਾਇਸੈਂਸ ਰੱਦ ਕੀਤਾ।
ਹਾਂਜੀ।
ਅੱਜ ਉਹ ਕੰਪਨੀ ਉਲਟਾ ਇਹਨਾਂ ਤੇ ਕੇਸ ਕਰੀ ਬੈਠੀ ਆ ਕਿ ਮੇਰੇ ਪੈਸੇ ਰਹਿੰਦੇ ਆ, ਹਾਲਾਂਕਿ ਪੈਸੇ ਦਸ ਤੋਂ ਬਾਰਾਂ ਗੁਣਾ ਵੱਧ ਵਸੂਲ ਕਰ ਗਏ ਆ। ਮੈਂ ਭਾਰਤ ਸਰਕਾਰ ਨੂੰ, ਪੰਜਾਬ ਸਰਕਾਰ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਇਹ ਬੇਨਤੀ ਕਰਦਾ ਵੀ ਇਹ ਟੋਲ ਦਾ ਐਡਾ ਤਕੜਾ ਨੰਗਾ ਸੱਚ ਅਸੀਂ ਕੱਢ ਕੇ ਲਿਆਏ ਸਾਹਮਣੇ, ਇਹਦੀ ਜਾਂਚ ਸੀਬੀਆਈ ਕਰਾਈ ਜਾਵੇ ਔਰ ਇਹਦੇ ਵਿੱਚ ਜਿਹੜੇ ਲੀਡਰ ਤੇ ਜਿਹੜੇ ਬਣਦੇ ਅਧਿਕਾਰੀ ਨੇ, ਇਹਨਾਂ ਨੂੰ ਬਣਦੀਆਂ ਸਜ਼ਾਵਾਂ ਜਿਹੜੀਆਂ ਉਹ ਦਵਾਈਆਂ ਜਾਣ, ਕਿਉਂਕਿ ਪੈਸਾ ਜਨਤਾ ਦਾ ਸੀ, ਇਹਨਾਂ ਨੇ ਪੈਸਾ ਲੁੱਟ ਕੇ ਆਪਣੀ ਐਸ਼ ਉਡਾਈ ਆ।
ਤੁਸੀਂ ਜਿੱਦਾਂ ਕਹਿੰਦੇ ਹੋ ਲੁੱਟ ਖਸੁੱਟ ਕੀਤੀ ਹੈ, ਜੇਕਰ ਨਾ ਹੋਈ ਜਾਂਚ ਤਾਂ ਕੀ ਅਗਲੀ ਰਣਨੀਤੀ ਕੀ ਰਹੂਗੀ?
ਅਸੀਂ ਦੂਜੀ ਮੰਗ ਨਾਲ ਇਹ ਵੀ ਕਰਦੇ ਆ ਵੀ ਕਰਨਾਲ ਵਾਲਾ ਟੋਲ ਵੀ ਬੰਦ ਕੀਤਾ ਜਾਵੇ, ਇਹ ਵੀ ਟੋਲ ਬੰਦ ਕੀਤਾ ਜਾਵੇ ਤੇ ਹੋ ਸਕਦਾ ਜਿਹੜੇ ਦੂਜੇ ਟੋਲ ਲੱਗੇ ਆ ਪੰਜਾਬ ਦੇ ਵਿੱਚ ਜਾਂ ਭਾਰਤ ਦੇ ਵਿੱਚ, ਉਹਨਾਂ ਵਿੱਚ ਵੀ ਐਡਾ ਹੀ ਵੱਡਾ ਗਬਨ ਹੋਵੇ, ਇਹਨਾਂ ਦੀ ਜਾਂਚ ਕੀਤੀ ਜਾਵੇ, ਟੋਲ ਬੰਦ ਕੀਤੇ ਜਾਣ ਸਾਰੇ। ਅਸੀਂ ਸਾਰੇ ਟੋਲਾਂ ਨੂੰ ਬੰਦ ਕਰ ਬੰਦ ਕਰਨ ਦੀ ਮੰਗ ਕਰਦੇ ਹਾਂ ਅੱਜ ਵੀ ਜਿੰਨਾ ਚਿਰ ਜਾਂਚ ਨਹੀਂ ਹੁੰਦੀ ਅਸੀਂ ਇਹ ਟੋਲ ਨਹੀਂ ਚੱਲਣ ਦੇਣੇ।
ਸਾਰੀ।
ਆ ਜਿਹੜੇ ਲਾਡੋਵਾਲ ਤੇ ਖੜੇ ਆ ਨਾ ਬੰਦ ਆ, ਤੇ ਕਰਨਾਲ ਵਾਲਾ ਵੀ ਅਸੀਂ ਕਹਿੰਦੇ ਬੰਦ ਕਰੋ, ਪਰ ਇਹਦੀ ਜਾਂਚ ਉੱਚ ਪੱਧਰੀ ਜਾਂਚ ਕਰਾ ਕੇ ਇਹਨਾਂ ਨੂੰ ਬੰਦ ਕੀਤਾ ਜਾਵੇ।
ਹਾਂ।